ਅਗਰ ਤੁਸੀਂ ਅਮਰੀਕਾ ਦੀ ਨਾਗਰਿਕਤਾ ਲੈਣੀ ਹੈ ਤਾਂ ਟਰੰਪ ਦੇ ਵੱਲੋਂ ਇੱਕ ਨਵਾਂ ਵੀਜ਼ਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਤਾਂ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਆ ਜਿਹੜਾ ਉਹ ਟਰੰਪ ਵੱਲੋਂ ਸ਼ੁਰੂ ਕੀਤਾ ਗਿਆ ਹੈ। ਤਾਂ ਹੁਣ ਪੈਸੇ ਦੇ ਕੇ ਅਮਰੀਕਾ ਦੀ ਨਾਗਰਿਕਤਾ ਮਿਲੇਗੀ। ਤਾਂ ਇਸ ਗੋਲਡ ਕਾਰਡ ਦੇ ਗ੍ਰੀਨ ਕਾਰਡ ਨਾਲੋਂ ਵੀ ਜ਼ਿਆਦਾ ਫਾਇਦੇ ਨੇ। ਤਾਂ ਤੁਹਾਨੂੰ ਅਮਰੀਕਾ ਦੀ ਨਾਗਰਿਕਤਾ ਲੈਣ ਦੇ ਲਈ ਲਗਭਗ ਨੌਂ ਕਰੋੜ ਰੁਪਏ ਭਾਰਤੀ ਨੇ ਜਿਹੜੇ ਉਹ ਖਰਚ ਕਰਨੇ ਪੈਣਗੇ। ਇੱਕ ਮਿਲੀਅਨ ਡਾਲਰ ਜਾਂ ਫਿਰ ਕਹਿ ਲਓ ਕਿ ਦਸ ਲੱਖ ਡਾਲਰ ਦਾ ਇਹ ਗੋਲਡ ਕਾਰਡ ਹੈ। ਭਾਰਤ ਵਿੱਚ ਇਸ ਦੀ ਰਕਮ ਨੌਂ ਕਰੋੜ ਦੇ ਕਰੀਬ ਬਣਦੀ ਹੈ। ਤਾਂ ਅਗਰ ਕਿਸੇ ਭਾਰਤੀ ਨਾਗਰਿਕ ਨੇ ਇਹ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਲੈਣਾ ਹੈ ਤਾਂ ਉਸ ਨੂੰ ਨੌਂ ਕਰੋੜ ਦੇ ਕਰੀਬ ਖਰਚ ਕਰਨੇ ਪੈਣਗੇ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਅਤੇ ਇਸ ਦੀ ਵੈਬਸਾਈਟ ਵੀ ਚਾਲੂ ਕਰ ਦਿੱਤੀ ਗਈ ਹੈ। ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਇੰਨੀ ਵੱਡੀ ਰਕਮ ਖਰਚ ਕੇ ਕੌਣ ਅਮਰੀਕਾ ਦਾ ਨਾਗਰਿਕ ਬਣੇਗਾ? ਆਪਣੇ ਵਿਚਾਰ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ।